ਐਮਪੀ ਅੰਮ੍ਰਿਤਪਾਲ ਸਿੰਘ ਨੂੰ ਹਨ ਐਨਐਸਏ ਜਿਹੜਾ ਆ ਲੱਗਿਆ ਤਕਰੀਬਨ ਦੋ ਸਾਲ ਹੋਣ ਵਾਲੇ ਨੇ। ਯੂਆਪਾ ਇੱਕ ਨਵੀਂ ਧਾਰਾ ਉਹਨਾਂ ਤੇ ਜੁੜ ਜਾਂਦੀ ਆ। ਹੁਣ ਆਮ ਜਿਹੜੇ ਆ ਉਹਨਾਂ ਦੇ ਪ੍ਰਸ਼ੰਸਕ ਖਾਸ ਤੌਰ ਤੇ ਉਹਨਾਂ ਦੇ ਮਨਾਂ 'ਚ ਤਾਂ ਇਹ ਸਵਾਲ ਆਉਂਦਾ ਯਾਰ ਵੀ ਸਰਕਾਰ ਤਾਂ ਇੱਕ ਤੋਂ ਬਾਅਦ ਇੱਕ ਕੇਸ ਪੈ ਰਹੇ ਨੇ, ਵੀ ਐਮਪੀ ਅੰਮ੍ਰਿਤਪਾਲ ਸਿੰਘ ਦੇ ਬਾਹਰ ਆਉਣ ਦੇ ਤਾਂ ਚਾਂਸ ਆਮ ਲੋਕਾਂ ਨੂੰ ਐਂ ਲੱਗਦਾ ਵੀ ਮੁਸ਼ਕਲ ਆ ਜੀ ਹੁਣ। ਪਰ ਇੱਕ ਵਕੀਲ ਦੇ ਤੌਰ ਤੇ ਤੁਸੀਂ ਉਹਨਾਂ ਨਾਲ ਗੱਲਬਾਤ ਵੀ ਕਰਦੇ ਹੋ, ਕੀ ਯੂਆਪਾ ਲੱਗਣ ਤੋਂ ਬਾਅਦ ਇਹ ਸੰਭਵ ਆ ਵੀ ਉਹਨਾਂ ਦੇ ਬਾਹਰ ਆਉਣ ਦੇ ਚਾਂਸ ਹੋਰ ਘਟ ਜਾਂਦੇ ਨੇ?
ਨਹੀਂ ਜੀ, ਦੇਖੋ, ਉਹ ਜੋ ਕਤਲਕਾਂਡ ਆ ਉਸ ਦੇ ਵਿੱਚ ਪਹਿਲਾਂ ਹੀ ਤਿੰਨ ਸੌ ਦੋ ਲੱਗੀ ਹੋਈ ਹੈ, ਜਿਸ ਦੀ ਸ- ਸਜ਼ਾ ਯੂਏਪੀਏ ਨਾਲੋਂ ਜ਼ਿਆਦਾ ਹੈ ਤੇ ਇੱਕ ਪੋਲੀਟੀਕਲ ਸਟੰਟ ਲੱਗਦਾ ਯੂਏਪੀਏ ਸਿਰਫ। ਇਸ ਪੋਲੀਟੀਕਲ ਸਟੰਟ ਤੋਂ ਜ਼ਿਆਦਾ ਕੁਝ ਵੀ ਨਹੀਂ। ਵੀ ਜੋ ਤੁਸੀਂ ਗੱਲ ਕੀਤੀ ਵੀ ਲੋਕਾਂ ਦੇ ਮਨਾਂ 'ਚ ਇੱਕ ਡਰ ਤੇ ਸਹਿਮ ਦਾ ਮਾਹੌਲ ਬਣ ਜੇ, ਜਿਹੜੇ ਸਪੋਰਟਰ ਨੇ ਉਹ ਟੁੱਟ ਜਾਣ, ਵੀ ਹੁਣ ਜੇ ਇਸ ਧਿਰ ਨਾਲ ਖਲੋਵਾਂਗੇ ਤਾਂ ਪਤਾ ਨਹੀਂ ਭਾਈ ਅੰਮ੍ਰਿਤਪਾਲ ਸਿੰਘ ਨੇ ਬਾਹਰ ਆਉਣਾ ਹੈ ਕਿ ਨਹੀਂ, ਫਿਊਚਰ ਬਣੂਗਾ ਕਿ ਨਹੀਂ ਬਣੂਗਾ। ਤਾਂ ਉਹੀ ਸਰਕਾਰ ਦੀ ਇੱਕ ਬਦਨੀਤੀ ਹੈ, ਉਸ ਲਈ ਪੁਲਿਸ ਦਾ ਦੁਰਉਪਯੋਗ ਹੋ ਰਿਹਾ ਸਰਕਾਰ ਵੱਲੋਂ। ਪਰ ਦੇਖੋ, ਜੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਕਿਰਪਾ ਹੋ ਜੇ ਤਾਂ ਮੇਰੇ ਹਿਸਾਬ ਨਾਲ ਕੋਈ ਵੀ ਇਹੋ ਜਿਹੀ ਚੀਜ਼ ਹੈ ਦੁਨੀਆ ਦੇ ਵਿੱਚ ਜਿਹੜੀ ਕਿ ਸੰਭਵ, ਕੋਈ ਚੀਜ਼ ਨਹੀਂ ਜਿਹੜੀ ਅਸੰਭਵ ਹੋਵੇ ਦੁਨੀਆ ਦੇ ਵਿੱਚ। ਤੇ ਉਹਨਾਂ ਨੇ ਜਿਹੜੀ ਹੈ ਮੈਂ ਕਹੂੰਗਾ ਬੰਦ ਖਲਾਸੀ ਕਰਾਉਣੀ ਹੈ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਉਹਨਾਂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਹੈ। ਤੇ ਜੇ ਆਪਾਂ ਕਾਨੂੰਨੀ ਪੱਖ ਤੋਂ ਵੀ ਦੇਖੀਏ ਤਾਂ ਦੇਖੋ, ਮੇਨ ਗੱਲ ਐਨਐਸਏ ਟੁੱਟਣੀ, ਉਸ ਤੋਂ ਬਾਅਦ ਸਰਕਾਰ ਕਿੰਨਾ ਕੁ ਧੱਕਾ ਕਰਦੀ ਆ, ਅਰੈਸਟ ਪਾਉਂਦੀ ਹੈ ਕੇਸਾਂ ਦੇ ਵਿੱਚ, ਨਹੀਂ ਪਾਉਂਦੀ ਹੈ, ਫਿਰ ਜ਼ਮਾਨਤਾਂ ਦੇ ਉੱਪਰ ਉਹ ਕੰਮ ਡਿਫਰੈਂਟ ਹੈ। ਮੇਨ ਜਿਹੜੀ ਉਨੱਤੀ ਜਨਵਰੀ ਤਰੀਕ ਹੈ ਐਨਐਸਏ ਦੀ, ਤੇ ਉਹ ਐਨਐਸਏ ਟੁੱਟਣ ਦੇ ਉੱਪਰ ਮੇਰੇ ਹਿਸਾਬ ਦੇ ਨਾਲ ਸਾਰਾ ਕੁਝ ਹੈ ਇਹ ਖੜਾ ਹੈ ਜੀ।